ਕਿੰਨੇ ਟਰੈਕਟਰ ਫੜੇ ਸਾਰੇ ਬੰਦ ਕਰ ਦਿਓ ਠੀਕ ਹੈ ਜੀ ਬੰਦ ਕਰ ਦਿਓ ਸਾਰੇ ਆਹ ਦੇਖੋ ਜੀ ਜੰਗੂਤ ਦਾ ਝੋਟਾ ਚਾਰ ਜਿਹੜੇ ਅੱਗੇ ਆ ਵੱਡੇ ਵੱਡੇ ਲਾਏ ਆ ਸਾਇਰਨ ਲਾਏ ਵੱਡੇ ਵੱਡੇ ਆ ਦੇਖੋ ਮੇਰੇ ਭਾਈ ਲਾਈਕ ਕਰਦੇ ਆ ਗਨ ਕਲਚਰ ਆ ਦੇਖੋ ਜੀ ਟਾਇਰ ਦੇਖੋ ਇਹ ਟਰੈਕਟਰ ਦੇ ਟਾਇਰ ਦੇਖੋ ਇਹ ਚੀਜ਼ ਦੇਖੋ ਆ ਦੇਖੋ ਇਹ ਦੋਨੋਂ ਪਾਸੇ ਇਹ ਚੀਜ਼ਾਂ ਲਾਈਆਂ ਇਹ ਬੱਚੇ ਕਿਸ ਚੀਜ਼ ਨੂੰ ਜਿਹੜੀ ਐ ਇਹ ਪ੍ਰਮੋਟ ਕਰ ਰਹੇ ਆ ਆ ਟਾਇਰ ਦੇਖੋ ਜੀ ਇਹਦਾ ਆ ਦੇਖੋ ਮੇਰੀ ਬਾਹ ਨਾਲੋਂ ਜ਼ਿਆਦਾ ਚੌੜਾ ਟਾਇਰ ਆ ਆ ਦੇਖੋ ਪਿੱਛੇ ਟਾਇਰ ਆ ਦੇਖੋ ਉੱਪਰ ਸਾਊਂਡ ਸਿਸਟਮ ਦੇਖੋ ਸਾਊਂਡ ਸਿਸਟਮ ਦੇਖਿਓ ਤੇ ਇਹ ਬਣਾ ਕੇ ਇਹ ਬੱਚੇ ਜਿਹੜੇ ਆ ਇਹ ਤੁਰ ਕਿਹੜੇ ਪਾਸੇ ਨੂੰ ਪਏ ਆ ਅਸੀਂ ਵਾਰਨਿੰਗ ਦਿੱਤੀ ਸੀ ਕਿ ਬਾਬਾ ਜੀ ਦੇ ਮੇਲੇ ਵਿੱਚ ਜਿਹੜਾ ਸੂਸਾ ਮੇਲਾ ਹੈ ਕੋਈ ਬੱਚਾ ਸਟੰਟ ਬਾਜੀ ਨਾ ਕਰੇ ਪਰ ਇਹਨਾਂ ਬੱਚਿਆਂ ਨੇ ਕੋਈ ਕਸਰ ਨਹੀਂ ਛੱਡੀ ਉਹਦੇ ਵਿੱਚ ਇਸ ਕਰਕੇ ਇਹ ਟਰੈਕਟਰ ਬੰਦ ਕੀਤਾ ਇੱਕ ਟਰੈਕਟਰ ਅਸੀਂ ਹੋਰ ਲੈ ਕੇ ਆਏ ਆ ਉਹ ਬੰਦ ਕੀਤਾ ਹੋਰ ਕਈ ਟਰੈਕਟਰ ਉੱ ਕੋਈ ਕੋਈ ਝੁਰਤ ਕਰ ਰਿਹਾ ਇਹਨਾਂ ਨੂੰ ਵੀ ਬੰਦ ਕਰਾਂਗੇ ਠੀਕ ਨੇ ਇਹਨੂੰ ਕਹਣਾ ਪੁੱਤ ਭੱਜ ਲੋ ਹੁਣ ਤੁਸੀਂ ਕਿੱਧਰ ਭਜਣਾ ਗਿਫਟ ਇਹਨਾਂ ਦਾ ਤਿਆਰ ਹੈ ਉਹ ਅਸੀਂ ਇਹਨਾਂ ਨੂੰ ਦੇ ਰਹੇ ਹਾਂ ਥੈਂਕ ਯੂ ਜੀ